ਸਤਿ ਸ਼੍ਰੀ ਅਕਾਲ ਜੀ ਮੈਂ ਰਾਖੀ ਮੱਟੂ ਵਾਰਡ ਨੰਬਰ 8 ਤੋਂ ਐਮਸੀ ਇਹ ਸਾਡੇ ਰਵੀ ਕੁਮਾਰ ਭਾਜੀ ਵਾਰਡ ਤੋਂ ਇਹਨਾਂ ਦੀ ਬੇਟੀ ਸविता ਜੋ ਕਿ ਲੰਬੇ 10 ਸਾਲ ਤੋਂ ਬਿਮਾਰੀ ਨਾਲ ਝੁੜ ਰਹੇ ਆ ਔਰ ਇਹ ਮਸਲ ਦੀ ਪ੍ਰੋਬਲਮ ਹੋਣ ਕਰਕੇ ਵਿਚਾਰੀ ਬੇਟੀ ਨਾ ਤੁਰੇ ਫਿਰਨੇ ਸਕਦੀ ਹੈ ਇਸ ਕਰਕੇ ਅਸੀਂ ਪੰਜਾਬ ਸਰਕਾਰ ਔਰ ਐਨਆਰਆਈ ਸੰਸਥਾ ਵੱਲੋਂ ਬੇਟੀ ਦੇ ਵੱਤ ਤੋਂ ਵੱਧ ਮਦਦ ਦੀ ਅਪੀਲ ਕਰਦੇ ਆ ਤਾਂ ਕਿ ਇਹ ਬੇਟੀ ਆਪਣੇ ਪੈਰਾਂ ਤੇ ਤੁਰ ਫਿਰ ਸਕੇ ਤਾਂ ਪਰਿਵਾਰ ਦੇ ਹਾਲਾਤ ਕਿਹੋ ਜਿਹੇ ਨੇ ਪਰਿਵਾਰ ਦੇ ਹਾਲਾਤ ਬਹੁਤ ਕੰਡੀਸ਼ਨ ਇਹਨਾਂ ਦੀ ਮਾੜੀ ਹੈ ਇਹਨਾਂ ਦੀ ਪੰਜ ਬੇਟੀਆਂ ਸੀ ਔਰ ਇੱਕ ਦੀ ਡੈਥ ਹੋ ਗਈ ਔਰ ਇੱਕ ਇਹਨਾਂ ਨੇ ਜਿੱਦਾਂ ਇੱਕ ਰਿਸ਼ਤੇਦਾਰ ਨੂੰ ਦੇ ਦਿੱਤੀ ਉਹਦੀ ਮੈਰਿਜ ਕਰਵਾਈ ਔਰ ਤਿੰਨ ਬੇਟੀਆਂ ਨਾ ਖੋਆ ਜਿੱਦਾਂ ਕਿ ਇਹਨਾਂ ਵਿੱਚੋਂ ਇੱਕ ਸविता ਬੇਟੀ ਇਹਨਾਂ ਦੀ ਹੈ ਇਹ ਪੜ ਰਹੀ ਹੈ ਘਰ ਬੈਠੇ ਪੜਦੀ ਹੈ ਕੰਫੀਡੈਂਸ ਵਿੱਚ ਬਹੁਤ ਆਉਂਦਾ ਪਰ ਆਪਾਂ ਕਹਿੰਦੇ ਆ ਕਿ ਚਲੋ ਆਪਾਂ ਸਾਰੇ ਦੇ ਹੈਲਪ ਦੇ ਨਾਲ ਇਸ ਬੇਟੀ ਦੀ ਸਹਾਇਤਾ ਕਰੀਏ ਵੱਧ ਤੋਂ ਵੱਧ ਆਪਾਂ ਐਨਆਰਆਈ ਵੀਰਾ ਕੋ ਜਾ ਸਮਾਜਿਕ ਸੰਸਥਾ ਹੈ ਗਿਆਵਾ ਵੱਤਵਾਦ ਅਪੀਲ ਕਰਕੇ ਇਹਦਾ ਸੰਯੋਗ ਕਰੀਏ ਇਹ ਮੇਰਾ ਨਾਮ ਰਵੀ ਕੁਮਾਰਾ ਜੀ ਮੈਂ ਸ਼ਾਹਕੋਟ ਦਾ ਰਹਿਣ ਵਾਲਾ ਮੱਲਾ ਬਾਗ ਵਾਲਾ ਜੀ ਮੇਰੀ ਬੇਟੀ ਦਾ ਨਾਮ ਸਫਤਾ ਰਾਣੀ ਹੈਗਾ ਜੀ ਇਹੋ ਨਾ ਮਤਲਬ ਕਿ ਬਚਪਨ ਵਿੱਚ ਜਦੋਂ ਇਹ ਮਤਲਬ ਕਿ 8-10 ਸਾਲ ਦੀ ਸੀਗੀ ਇਹਨੂੰ ਮਤਲਬ ਕਿ ਤੁਰਨ ਵਿੱਚ ਨਕਠਣਾਈ ਆਂਦੀ ਸੀਗੀ ਸਾਨੂੰ ਇਸ ਬਿਮਾਰੀ ਦਾ ਪਤਾ ਨਹੀਂ ਸੀਗਾ ਇਹ ਮਤਲਬ ਬਿਮਾਰੀ ਬੜੀ ਖਤਰਨਾਕ ਇਹ ਹੈਗੀ ਹੈ ਸਾਨੂੰ ਹੁਣ 10 ਸਾਲ ਤੋਂ ਪਤਾ ਲੱਗਾ ਕਿ ਇਹਨੂੰ ਮਸਕਲ ਡਿਸਟ੍ਰੋਫੀ ਹੈ ਜਿਸਨੂੰ ਮਤਲਬ ਡੀਐਮਡੀ ਵੀ ਕਹਿੰਦੇ ਹੈਗੇ ਆ ਤੇ ਇਹ ਹੁਣ ਮਤਲਬ ਇੱਕ ਇਹਦੇ ਕੋ ਤੁਰਿਆ ਵੀ ਨਹੀਂ ਜਾਂਦਾ ਪਿਆ ਹੈਗਾ ਅਸੀਂ ਗਰੀਬ ਪਰਿਵਾਰ ਹੈਗੇ ਆ ਵੀ ਇੰਨੇ ਅਸੀਂ ਮਤਲਬ ਕਿ ਇਲਾਜ ਨਹੀਂ ਕਰਾ ਸਕਿਆ ਥੋੜਾ ਬੋਧ ਅਸੀਂ ਇਲਾਜ ਕਰਾਈ ਜਾਂਦੇ ਹੈਗੇ ਆ ਹੁਣ ਕੀ ਹੈ ਜੀ ਇਹਦੇ ਇਲਾਜ ਵਾਸਤੇ ਕੋਈ ਐਲੋਪੈਥੀ ਵਿੱਚ ਕੋਈ ਇਲਾਜ ਨਹੀਂ ਹੈਗਾ ਇਹਦਾ ਇਲਾਜ ਹੈਗਾ ਵੀ ਇੱਕ ਸਰਕਾਰ ਨੇ ਟੀਕਾ ਬਣਾਇਆ ਉਹਦੀ ਕੋਸਟ 17-18 ਕਰੋੜ ਰੁਪਏ ਹੈਗੀ ਹੈ ਹੁਣ ਇੰਨੇ ਕੋਈ ਵੀ ਨਾਰਮਲ ਕਰਨੀ ਐਫਰਟ ਕਰ ਸਕਦਾ ਹੈਗਾ ਤੇ ਅਸੀਂ ਪੰਜਾਬ ਸਰਕਾਰ ਨੂੰ ਸੀਐਮ ਸਾਹਿਬ ਭਗਤ ਮਾਨ ਜੀ ਨੂੰ ਆ ਪੀਐਮ ਸਾਹਿਬ ਨੂੰ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਤੇ ਭਾਰਤ ਦੇ ਰਾਸ਼ਟਰਪਤੀ ਜੀ ਨੂੰ ਅਪੀਲ ਕਰਦੇ ਆਂ ਤੇ ਨਾਲ ਇਹ ਸਮਾਜ મતલਬ ਜੋ ਵੀ ਸਮਾਜ ਸੇਵੀ ਸੰਸਥਾਵਾਂ ਐਨ ਆਰ ਆਈ ਸੰਸਥਾਵਾਂ ਹੈਗੀਆਂ ਵਾਂ ਵੀ ਜੋ ਵੀ ਮਤਲਬ ਹੋ ਗਏ ਜਿੰਨਾ ਵੀ ਚਾਹਣ ਵੀ ਸਾਡੀ ਹੈਲਪ ਕਰਨ ਤਾਂ ਜੋ ਅਸੀਂ ਬੇਟੀ ਦਾ ਇਲਾਜ ਕਰਾ ਸਕੀਏ ਕਿਉਂਕਿ ਇਹ ਟੀਕੇ ਦੀ ਕੀਮਤ ਕਰੋਨਾ ਨੇ ਹਿਸਾਬ ਨਾਲ ਹੈਗੀ ਆ ਤੇ ਇਹਨਾਂ ਦੇ ਮਦਦ ਨਾਲ ਹੀ ਇਹ ਇਲਾਜ ਕੀਤਾ ਜਾ ਸਕਦਾ ਤਾਂ ਜੋ ਮੇਰੀ ਬੇਟੀ ਚੱਲ ਫਿਰ ਸਕੇ ਬਾਕੀਆਂ ਵਾਂਗ ਵੀ ਮਤਲਬ ਦੁਨੀਆ ਦੇਖ ਸਕੇ ਬਾਹਰ ਤੁਰ ਫਿਰ ਸਕੇ ਹਾਂਜੀ ਕੀ ਨੰਬਰ ਕੀ ਨਿਕਾਟ ਹੋਦਾ ਹੈ ਤੁਹਾਡੀ ਸੰਸਥਾ ਦਾ ਫੋਨ ਨੰਬਰ ਹਾਂਜੀ 9517627276 9517627276 ਹਾਂਜੀ